ਮੈਂ ਇਸ ਸਮੇਂ ਜਿਹੜਾ ਹੈ ਮੋਹਾਲੀ ਦੇ ਵਿੱਚ, ਜ਼ਿਲ੍ਹਾ ਮੋਹਾਲੀ ਦੇ ਵਿੱਚ ਖਰੜ ਮੰਡੀ ਦੇ ਵਿੱਚ ਹਾਂ, ਜਿੱਥੇ ਤੁਸੀਂ ਦੇਖ ਸਕਦੇ ਹੋ ਝੋਨੇ ਦੇ ਅੰਬਾਰ ਲੱਗੇ ਹੋਏ ਨੇ ਪੂਰੇ। lifting ਦੀ ਦਿੱਕਤ ਹੈ, ਹੋਰ ਕਈ ਤਰ੍ਹਾਂ ਦੀਆਂ ਦਿੱਕਤਾਂ ਉਰੋਂ ਦੀ ਕਿਸਾਨਾਂ ਨੂੰ ਸਾਹਮਣਾ ਕਰਨਾ ਪੈ ਰਿਹਾ। ਤੇ ਸਾਡੇ ਨਾਲ ਨੇ ਕਿਸਾਨ ਜਿਹੜੇ ਇੱਥੇ ਅ, ਆਪਣਾ ਝੋਨਾ ਲੈ ਕੇ ਆਏ ਨੇ, ਪਰ ਉਹਨਾਂ ਦਾ ਝੋਨਾ ਹਾਲੇ ਤੱਕ ਵਿਕਿਆ ਨਹੀਂ ਹੈ। ਉਹਨਾਂ ਨੂੰ ਕਈ ਤਰ੍ਹਾਂ ਦੀਆਂ ਦਿੱਕਤਾਂ ਦਾ ਜਿਹੜਾ ਸਾਹਮਣਾ ਕਰਨਾ ਪੈ- ਮ- ਪੈ ਰਿਹਾ ਹੈ। ਤੇ ਕਿਹੜੀਆਂ ਦਿੱਕਤਾਂ ਨੇ, ਕਿਹੜੀਆਂ ਪਰੇਸ਼ਾਨੀਆਂ ਨੇ, ਤੇ ਜਾਣਦੇ ਹਾਂ ਉਹਨਾਂ ਨਾਲ। ਤੇ ਹਾਂਜੀ, ਜਿਹੜਾ ਤੁਸੀਂ ਅ, ਝੋਨਾ ਲੈ ਕੇ ਆਏ ਹੋ ਇਸ ਮੰਡੀ ਦੇ ਵਿੱਚ, ਤੁਹਾਨੂੰ ਕੀ ਕੀ ਦਿੱਕਤਾਂ ਆ ਰਹੀਆਂ ਨੇ?
ਸਭ ਤੋਂ ਵੱਡੀ ਗੱਲ ਤਾਂ ਇਹ ਹੈ ਵੀ ਝੋਨਾ ਅੱਜ ਤੋਂ ਦਸ ਦਿਨ ਪਹਿਲਾਂ ਆਉਣਾ ਉਰੇ ਸ਼ੁਰੂ ਹੋ ਗਿਆ ਸੀ ਤੇ ਉਦੋਂ ਸਰਕਾਰ ਦੀ ਇੱਥੇ ਖਰੀਦ ਨਹੀਂ ਸੀ। ਇਸ ਕਰਕੇ ਜਿਹੜਾ ਝੋਨਾ ਉਸ ਟਾਈਮ ਆਇਆ, ਇਹਨਾਂ ਨੇ ਸਾਰਾ ਸ਼ੈੱਡਾਂ ਦੇ ਵਿੱਚ ਲਾਇਆ ਹੋਇਆ। ਹਾਲਾਂਕਿ ਉਹਦੀ ਪਰਚੇਜ ਹੋ ਚੁੱਕੀ ਹੈ, ਪਰ ਮੈਂ ਸਰਕਾਰ ਕੋਲੋਂ ਇਹ ਪੁੱਛਣਾ ਚਾਹੁੰਦਾ ਕਿ ਉਹਦੀ lifting ਕਦ ਹੋਊਗੀ? ਜੇ lifting ਹੋਊਗੀ, ਕਿਉਂਕਿ ਮੌਸਮ ਜਿਹੜਾ ਹੈ ਅੱਜ ਪੰਜਾਬ ਦੇ ਵਿੱਚ, ਜਿਹੜਾ ਤੁਸੀਂ ਸਾਹਮਣੇ ਦੇਖ ਰਹੇ ਹੈ, ਮੋਇਸਚਰ ਬਹੁਤ ਹੈ ਤੇ ਕਿਸਾਨ ਦੀ ਇਹ ਨਹੀਂ ਹੈ ਵੀ ਫਸਲ ਨਹੀਂ ਠੀਕ ਹੈ ਐਤਕੀ, ਫਸਲ ਅੱਗੇ ਨਾਲੋਂ ਸਾਰੇ ਸਾਲਾਂ ਨਾਲੋਂ ਚੰਗੀ ਫਸਲ ਹੈ, ਪਰ ਜਿਹੜੀ ਦਿੱਕਤ ਆ ਰਹੀ ਹੈ ਮੋਇਸਚਰ ਦੀ, ਜਦ ਹੁਣ ਮੋਇਸਚਰ ਹੀ ਅੱਸੀ ਪਰਸੈਂਟ ਤੋਂ ਉੱਪਰ ਹੈ ਹਵਾ ਦੇ ਵਿੱਚ, ਤੇ ਇਹਦੇ ਵਿੱਚ ਇਹ ਦਿੱਕਤ ਆ ਰਹੀ ਹੈ ਵੀ ਜੇ ਕੰਬਾਈਨ ਨਾਲ ਵੀ ਝੋਨਾ ਕਟਾਇਆ ਜਾਂਦਾ ਤਾਂ ਉਹਦੀ ਵੀ ਮੋਇਸਚਰ ਆਉਂਦੀ ਹੈ ਤੇ ਇਸੇ ਕਰਕੇ ਇਹ ਤੁਹਾਨੂੰ ਫੋਲਣਾ ਪੈ ਰਿਹਾ ਹੈਗਾ।
ਕਿਸਾਨੀ ਨੂੰ ਗੁੰਮਰਾਹ ਕਰਿਆ ਜਾਂਦਾ ਹੈ। ਪਹਿਲੀ ਤਰੀਕ ਤੋਂ ਖਰੀਦ ਸ਼ੁਰੂ ਹੋ ਜੂ, ਜਦ ਕਿ ਖਰੀਦ ਪਹਿਲੇ ਦੋ ਦਿਨ ਬਿਲਕੁਲ ਹੋਈ ਨਹੀਂ ਹੈਗੀ। ਕੱਲ ਚਾਰ ਵਜੇ ਤੋਂ ਬਾਅਦ ਵੀ ਕੁਝ ਥੋੜੀ ਬਹੁਤੀ ਖਰੀਦ ਕੀਤੀ ਗਈ ਹੈ। ਜਿਹੜੀ ਖਰੀਦ ਪਹਿਲੀ ਵਾਰ ਦੋ ਨੂੰ, ਕਿਸਾਨ ਤਾਂ ਬਹੁਤ ਦਿਨ ਤੋਂ ਝੋਨਾ ਲਿਆ ਰਹੇ ਆ, ਹੋਈ ਹੈ, ਉਹ ਇਹਨਾਂ ਨੇ ਕੱਟ ਲਾ ਕੇ ਭਰੀ ਗਈ ਹੈ, ਜਿਹਦਾ ਕਿਸਾਨੀ ਨੂੰ ਬਹੁਤ ਵੱਡਾ ਨੁਕਸਾਨ ਆ। ਉਹ ਜਾਣੀ ਗੌਰਮੈਂਟ ਦੇ ਕੋਟੇ ਵਿੱਚ ਹੈ, ਪਰ ਕਿਸਾਨੀ ਦਾ ਪੰਜਾਹ ਤੋਂ ਲੈ ਕੇ ਦੋ ਸੌ ਰੁਪਏ ਤੇ ਕੱਟ ਲੱਗ ਚੁੱਕਿਆ। ਉਹੀ ਜੀਰੀ ਹੁਣ ਪੂਰੇ ਰੇਟ ਦੇ ਉੱਤੇ ਕਿਸਾਨੀ ਨੂੰ ਕੱਟ ਮਾਰ ਕੇ ਇਹਨਾਂ ਦੇ ਗੌਰਮੈਂਟ ਤੋਂ ਪੂਰੇ ਰੇਟ ਤੇ ਭਰੀ ਜਾਣੀ ਹੈ। ਇੱਕ ਤਾਂ ਸਾਡਾ ਇਹ ਵੱਡਾ ਨੁਕਸਾਨ ਹੈ। ਦੂਜਾ, ਤੁਸੀਂ ਖਰੜ ਮੰਡੀ ਦੇ ਵਿੱਚ ਖੜੇ ਆ, ਇਹ ਦੋ ਸ਼ੈੱਡ ਹੈ ਇੱਥੇ ਜਿਹੜੇ ਕਿ ਪੂਰੇ ਦੇ ਪੂਰੇ ਬੋਰੀਆਂ ਨਾਲ ਭਰੇ ਪਏ ਹੈ। ਇਹ ਬੋਰੀਆਂ ਕਿਹੜੀਆਂ? ਜਿਹੜੀਆਂ ਕੱਲ ਦੀ ਖਰੀਦ ਤੋਂ ਪਹਿਲਾਂ ਜੀਰੀ ਆ ਕੇ ਕੱਟ ਲਾ ਕੇ ਭਰੀ ਗਈ ਆ, ਉਹ ਸਟੋਰਾਂ 'ਚ ਇਕੱਠੀ ਕੀਤੀ ਹੈ। ਉਹ ਸਟੋਰ ਤਾਂ ਮੀਂਹ ਕਿਣੀ ਤੋਂ, ਮੌਸਮ ਖਰਾਬ ਹੋਣ ਤੋਂ ਕਿਸਾਨ ਵਾਸਤੇ ਹੈ ਵੀ ਉਹਦੇ ਵਿੱਚ ਕਿਸਾਨ ਆਪਣਾ ਝੋਨਾ ਸਿੱਟੇ ਜਾਂ ਆਪਣਾ ਬੈਠੇ ਜਾਂ ਕੋਈ ਆਰਾਮ ਲਵੇ, ਪਰ ਇਹਨੂੰ ਵਪਾਰੀ ਤਬਕਾ ਜਿਹੜਾ ਉਹ ਵਰਤ ਰਿਹਾ, ਉਹ ਬਿਲਕੁਲ ਆਪਣੇ ਸਟੋਰਾਂ ਨੂੰ ਬੁੱਕ ਕਰੀ ਬੈਠਾ। ਜਿਹੜਾ ਕਿਸਾਨ ਹੈ ਉਹ ਆਪਣੇ ਸੜਕਾਂ ਤੇ ਰੁਲਦਾ ਫਿਰਦਾ, ਉਹਨੂੰ ਮੰਡੀ ਦੇ ਵਿੱਚ ਢੇਰੀ ਤਾਰਨ ਵਾਸਤੇ ਜਗ੍ਹਾ ਨਹੀਂ ਮਿਲ ਰਹੀ। ਇਹ ਮੰਡੀਕਰਨ ਬੋਰਡ ਦੇ ਪ੍ਰਬੰਧ ਹੈ ਤੇ ਅਸੀਂ ਇਹਨਾਂ ਤੋਂ ਇਹ ਮੰਗ ਕਰਦੇ ਹਾਂ ਵੀ ਦਮ ਗਜੇ ਮਾਰਨੇ ਛੱਡ ਦਿਓ, ਅਸਲੀਅਤ ਪ੍ਰੈਕਟੀਕਲ ਭਰਾਓ ਵੀ ਜਿਹਦੇ ਨਾਲ ਕਿਸਾਨ ਨੂੰ ਫਾਇਦਾ ਹੋਵੇ। ਵੀ ਅਜਿਹੀ ਮੌਸਮ ਦੇ ਵਿੱਚ ਜਾਂ ਧੁੱਪ ਨਹੀਂ ਨਿਕਲਦੀ, ਝੋਨਾ ਸੁੱਕ ਨਹੀਂ ਰਿਹਾ ਹੈਗਾ। ਇਹਨਾਂ ਨੇ ਸਤਾਰਾਂ ਮੋਚਰ ਦਾ ਝੋਨਾ ਖਰੀਦਣਾ ਕੀਤਾ ਹੋਇਆ ਹੈ। ਅੱਜ ਕੱਲ੍ਹ ਇਸ ਮੌਸਮ ਦੇ ਵਿੱਚ ਸਤਾਰਾਂ ਮੋਚਰ ਦਾ ਝੋਨਾ ਕੰਬਾਈਨ ਦਾ ਵੱਢਿਆ ਆ ਹੀ ਨਹੀਂ ਸਕਦਾ। ਅਸੀਂ ਮੰਗ ਕਰਦੇ ਹਾਂ ਵੀ ਘੱਟੋ ਘੱਟ ਵੀਹ ਮੌਚਰ ਆ ਜਿਹੜੀ ਉਹ ਹੋਣੀ ਚਾਹੀਦੀ ਹੈ, ਕਿਸਾਨ ਦਾ ਝੋਨਾ ਤਾਂ ਵਿਕੂਗਾ ਜਿੰਨਾ ਚਿਰ ਮੌਸਮ ਠੀਕ ਨਹੀਂ ਹੁੰਦਾ।
ਆਪਣਾ ਸ਼ੈੱਡ ਹੈ, ਸ਼ੈੱਡਾਂ ਦੇ ਵਿੱਚ ਜਿਹੜਾ ਝੋਨਾ ਇਹਨਾਂ ਨੇ ਖਰੀਦ ਕੇ ਲਾਇਆ ਵਾ, ਉਹ ਸ਼ੈੱਡ ਖਾਲੀ ਹੋਣੇ ਚਾਹੀਦੇ ਛੇਤੀ ਤੋਂ ਛੇਤੀ। ਇਹ ਜਿਹੜੇ ਸ਼ੈੱਡ ਆ ਜ਼ਿਮੀਂਦਾਰਾਂ ਵਾਸਤੇ ਹੈ। ਜਦ ਵੀ ਮੌਸਮ ਦੀ ਉੱਪਰ ਤੇ ਖਰਾਬੀ ਕਰਕੇ ਜਿਹੜਾ ਵੀ ਜ਼ਿਮੀਂਦਾਰ ਆਪਣੇ ਲੈ ਕੇ ਆਉਂਦਾ ਝੋਨੇ ਦੀ ਟਰਾਲੀ, ਉਹ ਅੰਦਰ ਲਾ ਸਕਦਾ ਖਰਾਬ ਮੌਸਮ ਵਿੱਚ, ਜਾਂ ਹੁਣ ਟਰਾ- ਝੋਨਾ ਤਾਂ ਸੜਕਾਂ 'ਤੇ ਪਿਆ। ਇਹਨੂੰ ਛੇਤੀ ਤੋਂ ਛੇਤੀ ਜਿਹੜੇ ਸ਼ੈੱਡ ਹੈ ਵਿਹਲੇ ਕਰਾਏ ਜਾਵੇ। ਇਹ ਸ਼ੈੱਡ ਜ਼ਿਮੀਂਦਾਰਾਂ ਵਾਸਤੇ ਹੈ, ਨਾ ਕਿ ਇਹ ਇਹ ਵਪਾਰੀਆਂ ਵਾਸਤੇ ਨਹੀਂ ਹੈਗੇ ਜਿਹੜੇ ਇਹਨਾਂ ਨੂੰ ਸਟਾਕ ਕਰਿਆ ਵਾ ਇਹਨਾਂ ਨੇ।
ਤੇ ਇਹ ਸੀ ਕਿਸਾਨ ਜਿਨ੍ਹਾਂ ਨੇ ਕਿਹਾ ਉਹਨਾਂ ਨੂੰ ਕਈ ਤਰ੍ਹਾਂ ਦੀਆਂ ਦਿੱਕਤਾਂ ਆ ਰਹੀਆਂ ਨੇ, ਜਿਵੇਂ ਜਿਹੜੇ lifting ਦੀ ਬਹੁਤ ਦਿੱਕਤ ਆ ਰਹੀ ਹੈ। ਤੇ ਵੱਡੀ ਗੱਲ ਇਹ ਹੈ ਕਿ ਜਿਹੜਾ ਝੋਨਾ ਖਰੀਦਿਆ ਗਿਆ ਹੈ ਉਹ ਹਾਲੇ ਇੱਥੇ ਹੀ ਪਿਆ ਹੈ, ਤੇ ਜਿਹੜੇ ਹੋਰ ਕਿਸਾਨ ਨੇ ਜਿਨ੍ਹਾਂ ਨੇ ਝੋਨਾ ਮੰਡੀ 'ਚ ਲੈ ਕੇ ਆ ਰਹੇ ਨੇ ਲੈ ਕੇ ਆ ਰਹੇ ਨੇ, ਪਰ ਮੰਡੀ 'ਚ ਜਗ੍ਹਾ ਨਾ ਹੋਣ ਕਰਕੇ ਉਹਨਾਂ ਨੂੰ ਜਿਹੜਾ ਹੈ ਉਹ ਝੋਨਾ ਨਹੀਂ ਰੱਖ ਪਾ ਰਹੇ, ਜਿਸ ਕਰਕੇ ਉਹਨਾਂ ਨੂੰ ਕਾਫੀ ਦਿੱਕਤਾਂ ਆ ਰਹੀਆਂ ਨੇ। ਇਸ ਤੋਂ ਇਲਾਵਾ ਜਿਹੜਾ ਰਫਤਾਰ ਹੈ, ਖਰੀਦ ਦੀ ਰਫਤਾਰ ਕਾਫੀ ਮੱਠੀ ਹੈ, ਤੇ ਇਹਨੂੰ ਜਿਹੜਾ ਹੈ ਤੇ ਕਿਸਾਨ ਮੰਗ ਕਰ ਰਹੇ ਨੇ ਕਿ ਇਹ ਬਹੁਤ ਤੇਜ਼ੀ ਨਾਲ ਖਰੀਦ ਹੋਣੀ ਚਾਹੀਦੀ ਹੈ ਤਾਂ ਕਿ ਜਿਹੜਾ ਹੋਰ ਕਿਸਾਨ ਵੀ ਜਿਹੜਾ ਛੇਤੀ ਛੇਤੀ ਮੌਸਮ ਨੂੰ ਦੇਖਦੇ ਹੋਏ ਆਪਣੀ ਜਿਹੜਾ ਝੋਨਾ ਵੇਚ ਸਕਣ। ਤੇ ਇਹਨਾਂ ਸਾਰੀਆਂ ਸਮੱਸਿਆਵਾਂ ਦੇ ਹੱਲ ਲਈ ਜਿਹੜਾ ਕਿਸਾਨਾਂ ਨੇ ਸਰਕਾਰ ਤੋਂ ਮੰਗ ਕੀਤੀ ਹੈ ਕਿ ਉਹ ਵੱਡੇ ਵੱਡੇ ਵਾਅਦੇ ਕਰਨ ਦੀ ਥਾਂ ਤੇ ਪ੍ਰੈਕਟੀਕਲ ਜਿਹੜਾ ਵਿਵਹਾਰਿਕ ਰੂਪ ਦੇ ਵਿੱਚ ਕਿਸਾਨਾਂ ਦੀਆਂ ਸਮੱਸਿਆਵਾਂ ਦਾ ਹੱਲ ਕਰਨ। ਕੈਮਰਾਮੈਨ ਗੁੰਜੀ ਦੇ ਨਾਲ ਸੁਖਵਿੰਦਰ ਸਿੰਘ, ABP Sanjha, ਖਰੜ ਮੰਡੀ।